ਟਾਇਰਾਂ ਸਣੇ 26 ਕੁਇੰਟਲ ਵਜਨ ਆ, 14 7 ਸਾਈਜ਼ ਆ ਟਰਾਲੇ ਦਾ। ਤੇ ਇਹ ਹੁਣ ਕਿੰਨੇ ਚ ਤਿਆਰ ਹੋ ਗਿਆ? ਆ ਇਧਰਲੇ ਪਾਸੇ ਸਾਈਡ ਜਿਹੇ ਤੇ ਖੜਾ ਟਰਾਲੇ ਦਾ ਸਾਈਜ਼ ਕੀ ਆ?
ਇਹ 14 7 ਆ ਜੀ।
14 7 ਸਾਈਜ਼ ਆ ਟਰਾਲੇ ਦਾ ਸੱਜਣੋ। ਤੇ ਇਹਦੇ ਵੀ ਜਿਵੇਂ ਕਿਹੜੀ ਸਾਈਡਾਂ ਤਾਂ 10 ਗੇਜ ਹੀ ਲਾਉਣਾ, ਇਹ ਤਾਂ ਹੁਣ ਮੈਨੂੰ ਕਲੀਅਰ ਹੋ ਗਿਆ ਸਾਈਜ਼ ਤਾਂ।
ਹਾਂ, ਸਾਈਡਾਂ ਦਾ ਇਹ ਮਿੱਟੀ ਵਾਸਤੇ ਤਿਆਰ ਹੋਇਆ ਜੀ, ਬਗੈਰ ਬਕਸਿਆਂ ਤੋਂ, ਚਾਸੀ ਦੇ ਉੱਪਰ ਚਾਸੀ ਹੈ ਜੀ।
ਠੀਕ ਹੈ, 80 ਵੀ 10 ਇੰਚੀ ਆ ਤੇ ਗਾਟਾ ਵੀ 10 ਇੰਚੀ ਆ।
ਹਾਂ ਜੀ,
ਤੇ ਹੁਣ ਜਿੱਥੇ ਜਾ ਕੇ ਗਾਟਾ ਖੜਦਾ, ਇਹਦੇ ਹਿੱਸਾ ਕਿਹੜਾ ਲੱਗਿਆ?
ਹਿੱਸਾ 6 ਇੰਚੀ ਗੋਲ ਜੀ।
ਠੀਕ ਹੈ, ਗੋਲ ਹਿੱਸਾ ਲੱਗਿਆ ਜੀ 6 ਇੰਚੀ ਤੇ ਟਾਇਰ ਪਾਤੇ ਬਾਈ ਨੇ ਨਵੇਂ ਕਸਣ ਵਾਲਾ ਸਿਸਟਮ ਵੀ ਲਾਤਾ ਫਿਰ ਥੱਲੇ।
ਇਹ ਰੱਸੇ ਕਸਣ ਵਾਲੀ ਰੀਲ ਆ ਜੀ, ਅਗਲੇ ਨੂੰ ਰੱਸਾ ਚੱਕਣ ਦੀ ਵਾਰ-ਵਾਰ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ,
ਆਪਦਾ ਰੱਸਾ ਇਕੱਠਾ ਕਰੋ ਜਦ ਮਰਜ਼ੀ, ਚਾਹੇ 6 ਮਹੀਨਿਆਂ ਨੂੰ ਖੋਲ ਲਓ।
ਠੀਕ ਹੈ,
ਉਹ ਲਾ ਹਾਂ, 18 7 ਦਾ ਸਾਈਜ਼ ਆ, 2.25 ਵਾੜ ਆ ਜੀ, 3 ਫੁੱਟਾ ਬੈੱਡ ਆ।
18 7 ਦਾ ਸਾਈਜ਼ ਆ ਟਰਾਲੇ ਦਾ, 3 ਫੁੱਟਾ ਬੈੱਡ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਇਸ ਵਕਤ ਪਿੰਡ ਕਕਰਾਲਾ ਭਾਈ ਕਾ ਤੇ ਨਾਲ ਆ ਬਾਈ ਆਪਣੇ ਲਖਵੀਰ। ਹੋਰ ਬਾਈ ਕੀ ਹਾਲ ਚਾਲ ਆ?
ਕੀ ਹਾਲ? ਬਹੁਤ ਵਧੀਆ ਜੀ, ਤੁਸੀਂ ਦੱਸੋ।
ਤੇ ਬਾਈ ਬਣਾਉਂਦਾ ਟਰਾਲੇ ਵੱਡੇ, ਜਿਵੇਂ ਕਰੀਏ ਛੋਟੇ 10 ਫੁੱਟ ਤੋਂ ਲੱਗ ਜਾਂਦਾ 22 ਫੁੱਟ ਤੱਕ, ਜਿਹੜਾ ਮਰਜ਼ੀ ਟਰਾਲਾ ਬਣਾ ਲਿਓ। ਤੇ ਟਰਾਲਿਆਂ ਦੇ ਵਿੱਚ ਹਿੱਸਾ ਕਿਹੜਾ ਲਾਉਂਦਾ, ਚਾਦਰ ਕਿਹੜੀ ਲਾਉਂਦਾ, ਜਾਣਕਾਰੀ ਬਾਈ ਤੋਂ ਲੈਣੀ ਆਪਾਂ ਸਾਰੀ। ਤੇ ਪਹਿਲਾਂ ਤਾਂ ਐਂ ਦੱਸ ਬਈ ਆ ਟਰਾਲਾ ਕਿੰਨੇ ਫੁੱਟ ਦਾ ਤਿਆਰ ਕੀਤਾ?
ਇਹ 18 ਫੁੱਟ ਲੰਮਾ ਜੀ, 7 ਫੁੱਟ ਚੌੜਾ।
ਠੀਕ ਹੈ, ਤੇ ਜਿਵੇਂ ਕਹਦੇ ਲੈਣ ਵਾਸਤੇ ਅੰਕਲ ਵਰਗੇ ਆਏ ਵੇ ਆ, ਫਿਰ ਪਹਿਲਾਂ ਅਸੀਂ ਗੱਲ ਉਹਨਾਂ ਨਾਲ ਕਰਦੇ ਆ, ਕਿਉਂਕਿ ਜਿਹੜਾ ਵੀਰ ਦੇਖੀ ਜਾਂਦਾ ਟਰਾਲੀ ਲੈਣ ਵਾਲਾ, ਉਹਨਾਂ ਨੂੰ ਚਾਹੀਦਾ ਰਿਵਿਊ ਪਹਿਲਾਂ ਲੈਣ ਵਾਲੇ ਦਾ।
ਹਾਂਜੀ ਹਾਂਜੀ,
ਤੁਸੀਂ ਦੱਸੋ ਜੀ ਜਾਣਕਾਰੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹਰਮਨਵੀਰ ਸਿੰਘ ਚੀਮਾ ਜੀ।
ਹਰਮਨਵੀਰ ਸਿੰਘ ਚੀਮਾ।
ਹਾਂਜੀ।
ਤੇ ਸਭ ਤੋਂ ਪਹਿਲੀ ਬੰਦੇ ਨੇ ਦਿੱਕਤ ਆਉਂਦੀ ਆ ਜਿਹੜਾ ਮਰਜ਼ੀ, ਜਿਵੇਂ ਹੁਣ ਬਾਈ ਕੋਲ ਖੜਾ ਆਪਣੇ, ਟਰਾਲਾ ਬੰਦਾ ਬੁੱਕ ਕਰਾ ਦਿੰਦਾ, ਟਾਈਮ ਦੀ ਦਿੱਕਤ ਆਉਂਦੀ ਆ, ਮਹੀਨਾ 2 ਮਹੀਨੇ ਨਹੀਂ ਮਿਲਦਾ। ਕਿੰਨੇ ਟਾਈਮ 'ਚ ਤੁਹਾਨੂੰ ਮਿਲ ਗਿਆ ਟਰਾਲਾ?
ਨਹੀਂ ਬਾਈ, ਬਾਈ ਨੇ 15 ਦਿਨਾਂ ਦਾ ਸਾਨੂੰ ਟਰਾਲਾ ਦੇ ਦਿੱਤਾ
ਠੀਕ ਹੈ, ਜਿੰਨਾ ਟਾਈਮ ਕਹਿਤਾ ਸੀ ਓਨੇ ਟਾਈਮ ਤੇ ਖਰਾ ਉਤਰਿਆ।
ਜੀ। ਜੀ
ਤੇ ਉਦੋਂ ਬਾਅਦ ਦੇ ਵਿੱਚ ਆ ਜਾਂਦੀ ਹੈ ਕੁਆਲਿਟੀ ਦੀ, ਕਿਉਂਕਿ ਹੁਣ ਆ ਬਾਈ ਖੜਾ ਕੋਲ, ਆਪਾਂ ਸੁਣਾਂਗੇ ਸਿੱਧੀ ਤੇਰੀ, ਉਦੋਂ ਬਾਅਦ ਚ ਪੁੱਛਾਂਗੇ ਇਹ ਤੋਂ। ਤੇ ਮੈਨੂੰ ਐ ਦੱਸ, ਜਿਹੜੀ ਚੀਜ਼ ਇਹਨੇ ਕਹੀ ਉਵੇਂ ਮਿਲੀ ਸਾਰੀ?
ਜੀ। ਨਹੀਂ, ਉੱਦਾਂ ਬਿਲਕੁਲ ਸੇਮ ਜਿੱਦਾਂ ਅਸੀਂ ਇਹਨੂੰ ਦੱਸ ਕੇ ਗਏ ਉੱਦਾਂ ਉੱਦਾਂ ਹੀ ਇਹਨੇ ਕੰਮ ਕੀਤਾ ਵਾ।
ਠੀਕ ਹੈ
ਤੇ ਇੱਕ ਵਾਰੀ ਪੇਂਟ ਤੋਂ ਸਾਨੂੰ ਪਹਿਲਾਂ ਵੀ ਸੱਦਿਆ ਵੀ ਆਣ ਕੇ ਆਂਦਾ ਆਪਣਾ ਟਰਾਲਾ ਚੈੱਕ ਕਰਾ ਲਓ।
ਵੀ ਜਿਵੇਂ ਬਾਈ ਵਰਗੇ ਆਪਾਂ ਪਹਿਲਾਂ ਵੀਡੀਓ ਦੇਖਦੇ ਆ, ਬਾਈ ਕਹਿੰਦਾ ਵੀ ਅਸੀਂ ਜਿਹੜਾ ਸਾਡਾ ਕਸਟਮਰ ਆ ਉਹਨੂੰ ਪੂਰਾ ਜਿਵੇਂ ਕਿ ਸੰਤੁਸ਼ਟ ਕਰਦੇ ਆ, ਰੰਗ ਤੋਂ ਪਹਿਲਾਂ ਚੈੱਕ ਕਰਾਉਣਾ, ਕੀ ਕੀ ਚੀਜ਼ ਤੁਹਾਡੇ ਲੱਗੀ ਜਾਂਦੀ ਹੈ, ਉਹ ਚੀਜ਼ ਸਾਰੀ ਜਿਵੇਂ ਕਿ ਉਵੇਂ ਮਿਲੀ ਜਾਣਕਾਰੀ ਸਾਰੀ।
ਜੇ ਜੀ ਜੀ ਜੀ, ਮਿਲੀ ਮਿਲੀ।
ਠੀਕ ਹੈ, ਤੇ ਉਦੋਂ ਬਾਅਦ ਦੇ ਵਿੱਚ ਜਿਵੇਂ
ਜਿੱਦਣ ਬਾਈ ਨੇ ਕੰਮ ਸਟਾਰਟ ਕਰਤਾ ਨਾ, ਉਦਣ ਇਹਨੇ ਵੀਡੀਓ ਪਾਤੀ, ਬਾਈ ਤੁਹਾਡਾ ਕੰਮ ਸਟਾਰਟ ਹੋ ਗਿਆ, ਵੀ ਅੱਜ ਤੁਹਾਡੀ ਚਾਸੀ ਰੱਖੀ ਗਈ ਆ, ਅੱਜ ਫਰਸ਼ ਲੱਗ ਗਿਆ ਵਾ, ਨਾਲ ਨਾਲ ਸਾਨੂੰ ਵੀਡੀਓ ਬਣਾ ਕੇ ਦੱਸਦਾ ਰਿਹਾ।
ਹਾਂਜੀ ਸਟਾਰਟ ਹੋ ਗਿਆ। ਠੀਕ ਹੈ, ਕਿਆ ਬਾਤ ਹੈ ਯਾਰ, ਸਵਾਦ ਲਿਆਤਾ ਫਿਰ, ਜਿਵੇਂ ਕਿ ਇਹ ਕੰਮ ਕਰਾਉਣ ਦਾ ਸਵਾਦ ਹੀ ਉੱਥੇ ਆਉਂਦਾ।
ਸਵਾਦ ਲਿਆਤਾ। ਪਹਿਲਾਂ ਅਸੀਂ ਇਹਨਾਂ ਗੱਲ ਕਰਕੇ ਗਏ ਵੀ ਜੇ ਤੂੰ 10 ਦਿਨ ਕਹਿੰਦਾ, 10 ਦੇ 15 ਕਰ ਲਾ।
ਠੀਕ ਹੈ, ਠੀਕ ਹੈ,
ਬਾਈ ਕਹਿੰਦਾ ਮੈਂ 13 ਦਿਨ ਕਹਿੰਦਾ, 13 ਦੇ 15 ਦਿਨ ਮੈਂ ਮੰਨ ਕੇ ਆਂਦਾ ਮੇਰੇ ਵੱਲੋਂ ਚੱਲੋ।
ਠੀਕ ਹੈ, ਠੀਕ ਹੈ। ਤੇ ਹੁਣ ਮੈਨੂੰ ਇੱਕ ਗੱਲ,
15 ਦਿਨਾਂ ਚ ਆਂਦਾ ਮੈਂ ਟਰਾਲਾ ਦੇ ਦੂੰ। ਕਿਸੇ ਵੇਲੇ ਆਂਦਾ ਬਾਰਿਸ਼ ਕਰਕੇ ਲੇਟ ਹੋ ਜੇ, ਉਹਦਾ ਫਰਕ 1-2 ਦਿਨ ਦਾ ਪੈ ਜਾਂਦਾ ਵਾ।
ਠੀਕ ਹੈ, ਉਹ ਤਾਂ ਫਿਰ ਜਿਵੇਂ ਕਿ ਰੰਗ ਪੇਂਟ ਆ ਯਾਰ, ਨਾ ਤਾਂ ਇਹ ਹਨੇਰੀ ਚ ਹੋਵੇ ਨਾ ਇਹ ਮੀਂਹ ਚ ਹੋਵੇ, ਇਹ ਆਪਦੇ ਟਾਈਮ ਤੇ ਹੋਣਾ।
ਹਾਂਜੀ
ਉਸ ਤੋਂ ਬਾਅਦ ਦੇ ਵਿੱਚ ਜਿਵੇਂ ਤੁਸੀਂ ਆਹ ਕਿਹਾ ਹੋਣਾ ਡਿਜ਼ਾਈਨ, ਜਿਵੇਂ ਕਿ ਯਾਰ ਰੂਹ ਖੁਸ਼ ਹੁੰਦੀ ਆ ਦੇਖ ਕੇ ਟਰਾਲਾ, ਉਵੇਂ ਆਉਣ ਸਾਰ ਜਿਵੇਂ ਪਹਿਲਾ ਰਿਵਿਊ ਹੁੰਦਾ ਵੀ ਐਂ ਲੱਗਿਆ ਵੀ ਯਾਰ ਹਾਂ ਠੀਕ ਹੈ, ਗੱਲ ਬਣਾਤੀ ਬਾਈ ਨੇ।
ਨਹੀਂ, ਗੱਲ ਬਣਾਈ ਆ ਬਈ।
ਠੀਕ ਹੈ, ਤੇ ਸੋ ਬਹੁਤ ਬਹੁਤ ਧੰਨਵਾਦ ਵੀਰ। ਤੇ ਹੁਣ ਆ ਜਾ ਲਖਵੀਰ, ਹੁਣ ਮੈਨੂੰ ਐਂ ਦੱਸ ਦੇ ਬਾਈਆਂ ਦੇ ਟਰਾਲੇ 'ਚ ਤੂੰ ਲਾਇਆ ਕੀ ਕੀ ਹੈ?
ਬਾਈਆਂ ਨੇ ਜੋ ਜੋ ਕਿਹਾ ਜੀ, ਸਾਰਾ ਕੁਝ ਉਹ ਸੇਮ ਲਾਤਾ।
ਠੀਕ ਹੈ, ਠੀਕ ਹੈ,
ਬਾਈਆਂ ਨੇ ਜਿਹੜੀ ਚੀਜ਼ ਆਪਾਂ ਨੂੰ ਕਹੀ ਵੀ ਸਾਨੂੰ ਇਹ ਚੀਜ਼ ਚਾਹੀਦੀ ਆ, ਉਹ ਲਾ।
ਠੀਕ ਹੈ। 18-7 ਦਾ ਸਾਈਜ਼ ਹੈ ਟਰਾਲੇ ਦਾ,
ਹਾਂ, 18-7 ਦਾ ਸਾਈਜ਼ ਆ, 2.25 ਵਾੜ ਆ ਜੀ, 3 ਫੁੱਟਾ ਬੈੱਡ ਆ।
3 ਫੁੱਟਾ ਬੈੱਡ ਆ।
ਹਾਂ, ਲੇਜ਼ਰ ਕਟਿੰਗ 'ਚ ਬੈੱਡ ਆ, ਇਹ ਨਹੀਂ ਹੈ ਵੀ ਸਿੰਪਲ ਪਾਈਪਾਂ ਜਾਂ ਪਤਲੇ ਪਾਈਪਾਂ ਵਾਲਾ, ਮੋਟੇ ਪਾਈਪਾਂ ਵਾਲਾ।
ਠੀਕ ਹੈ, 2.25 ਫੁੱਟ ਬਾੜ ਆ, 3 ਫੁੱਟ ਬੈੱਡ ਆ। ਤੇ ਜਿਵੇਂ ਕਹਦੀਏ ਥੱਲੇ ਵਾਲੀ ਚੀਜ਼ ਰਹਿ ਗਈ, ਹੁਣ ਇਹਦੇ ਬਾਰੇ ਵੀ ਪਾਈ ਜਾਣਕਾਰੀ।
ਇਹ 10 ਇੰਚੀ ਆ ਜੀ, ਗਾਟਾ ਵੀ 10 ਆ ਤੇ ਚਾਸੀ ਵੀ 10 ਇੰਚੀ।
ਠੀਕ ਹੈ, ਚਾਸੀ ਵੀ 10 ਇੰਚੀ ਆ ਤੇ ਗਾਟਾ ਵੀ 10 ਇੰਚੀ ਆ।
ਹਾਂ ਜੀ,
ਤੇ ਹੁਣ ਜਿੱਥੇ ਜਾ ਕੇ ਗਾਟਾ ਖੜਦਾ, ਇਹਦੇ ਹਿੱਸਾ ਕਿਹੜਾ ਲੱਗਿਆ?
ਹਿੱਸਾ 6 ਇੰਚੀ ਗੋਲ ਜੀ।
ਠੀਕ ਹੈ, ਗੋਲ ਹਿੱਸਾ ਲੱਗਿਆ ਜੀ 6 ਇੰਚੀ। ਤੇ ਟਾਇਰ ਪਾਤੇ ਬਾਈ ਨੇ ਨਵੇਂ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਟਾਇਰ ਤਾਂ ਨਵੇਂ ਆ, ਜਿਹੜੇ ਆਪਣੇ ਰਿਮ ਵਗੈਰਾ ਹੁੰਦੇ ਆ ਪੂਰੇ ਐਨ ਨਵੇਂ ਹੁੰਦੇ ਆ, ਕਲੀਅਰ?
ਇਹ ਰਿਮ ਨਹੀਂ ਨਵੇਂ ਹੁੰਦੇ ਜੀ, ਰਿਮ ਹੁੰਦੇ ਆ ਟਰੱਕਾਂ ਵਾਲੇ ਪੁਰਾਣੇ।
ਠੀਕ ਹੈ, ਠੀਕ ਹੈ, ਵੀ ਤੜਕੇ ਤੁੜਕੇ ਨਹੀਂ ਹੁੰਦੇ, ਵੀ ਸਾਫ਼ ਹੋਣਗੇ।
ਨਹੀਂ, ਤੜਕੇ ਨਹੀਂ ਹੁੰਦੇ, ਤੜਕਿਆਂ ਦੀ ਜ਼ਿੰਮੇਵਾਰੀ ਹੈ, ਜੇ ਤੜਕੇ ਹੋਣਗੇ ਆਪਾਂ ਅਗਲੇ ਨੂੰ ਰਿਮ ਚੇਂਜ ਕਰਕੇ ਦਿੰਦੇ, ਕੋਈ ਵੀ ਦਿੱਕਤ ਆ ਜੇ ਰਿਮ ਦੀ।
ਠੀਕ ਹੈ, ਤੇ ਜਿਵੇਂ ਸਾਈਡ ਆ ਤੁਹਾਡੀ 2.25 ਫੁੱਟ ਦੱਸੀ ਆ ਤੁਸੀਂ, ਤੇ ਚਾਦਰ ਕਿਹੜੀ ਲੱਗੀ ਆ?
ਹਾਂ, 2.25 ਆ।
ਤੇ
ਇਹ ਟਾਟਾ ਬਗਾਰੋ ਦੀ ਚਾਦਰ ਆ ਜੀ, 10 ਗੇਜ।
10 ਗੇਜ ਦੀ ਸਾਈਡਾਂ ਆ ਗਈਆਂ।
ਕਈ 12 ਗੇਜ ਵੀ ਲਾਈ ਜਾਂਦੇ ਆ, ਉਹਨੂੰ 10 ਗੇਜ ਕਹੀ ਜਾਂਦੇ ਆ, ਪਰ ਜਿਹੜਾ ਬੰਦਾ ਦਾ ਪਰਖੀ ਹੁੰਦਾ ਉਹ ਤਾਂ ਖੜਕਾ ਕੇ ਪਤਾ ਕਰ ਲੈਂਦਾ ਵੀ 10 ਆ ਕਿ 12।
ਉਹ ਤਾਂ ਜਿਵੇਂ ਕਹੀਏ ਖੜਕਾ ਜਿਹਾ ਹੁੰਦਾ, ਉਹ ਤੋਂ ਦੱਸ ਦਿੰਦਾ ਵੀ ਭਾਈ ਇਹ ਆ ਲੱਗੀ ਵੀ ਆ।
ਹਾਂ, ਇਹ ਆ ਲੱਗੀ ਹੋਈ ਆ,
ਤੇ ਬਾਕੀ ਆ ਸਾਰਾ ਜਿੰਨਾ ਮਾਲ ਲੱਗਿਆ ਲੇਜ਼ਰ ਕਟਿੰਗ ਵਾਲਾ ਮਾਲ ਲੱਗਿਆ ਵਾ।
ਸਾਰਾ ਲੇਜ਼ਰ ਕਟਿੰਗ ਦਾ ਮਾਲ ਆ ਜੀ।
ਠੀਕ ਹੈ, ਤੇ
ਇਹ ਨਹੀਂ ਹੈ ਕਈ ਕੀ ਕਰਦੇ ਨੇ ਵੀਰੇ ਅਸੀਂ ਆਹ ਲੇਜ਼ਰ ਦਾ 2000 5000 ਅੱਡ ਲਵਾਂਗੇ, ਆਪਣਾ ਇਹੋ ਜਿਹਾ ਕੁਝ ਨਹੀਂ ਹੈਗਾ, ਆਪਾਂ ਸਾਰਾ ਮਾਲ ਵਿੱਚ ਦਿੰਨੇ ਆ।
ਠੀਕ ਹੈ, ਸਾਰਾ ਕੁਝ ਜਿਵੇਂ ਕਿ ਉਵੇਂ ਮਿਲੂ। ਤੇ ਉਸ ਤੋਂ ਬਾਅਦ ਦੇ ਵਿੱਚ ਆਹ ਵੀਰਾਂ ਦੀ ਚੁਆਇਸ ਸੀ।
ਇਹ ਵੀਰਾਂ ਦੀ ਚੁਆਇਸ ਸੀ। ਆਪਣੇ ਕੋਲ 18 ਫੁੱਟਾ ਟਰਾਲਾ ਖੜਾ ਸੀ ਇਦੋਂ ਪਹਿਲਾਂ ਵੀ ਤਿਆਰ, ਉਹਦਾ 2K paint ਸੀਗਾ।
ਠੀਕ ਹੈ, ਠੀਕ ਹੈ, 2K paint ਸੀ।
ਉਹ ਬਾਈਆਂ ਨੇ ਆਪ 2K ਦੀ ਡਿਮਾਂਡ ਸੀਗੀ ਵੀ 2K ਕਰਾਉਣਾ, ਜਿੰਨਾ ਖਰਚਾ ਸੀ ਬਾਈਆਂ ਨੇ ਕਰਿਆ 2K paint ਦਾ।
ਠੀਕ ਹੈ, ਠੀਕ ਹੈ,
ਆਪਾਂ ਇਦਾਂ ਹੀ ਕਹਿ ਦਈਏ, ਜਿਵੇਂ ਦੀ ਡਿਮਾਂਡ ਆਪਾਂ ਪੂਰੀ ਕਰ ਦਿੰਦੇ ਆ।
ਠੀਕ ਹੈ। ਆਪਾਂ ਬਿਨਾਂ ਰੰਗ ਵਾਲਾ ਜਿਵੇਂ ਕਿ ਟਰਾਲਾ ਦੇਤਾ, ਉਦੋਂ ਬਾਅਦ 'ਚ ਖਰਚਾ ਉਹਨਾਂ ਦਾ ਸੀ। ਠੀਕ ਹੈ, ਤੇ ਜਿਵੇਂ ਆਹ ਲੱਗ ਗਿਆ ਜੀ ਇਹਦੇ ਪਿੱਛੇ ਡਾਲੇ ਨੂੰ ਲੌਕ ਸਿਸਟਮ ਹੀ ਲਾ ਕਹਿ ਸਕਦੇ ਹਾਂ ਆਪਾਂ, ਜਿਵੇਂ ਕਰੀਏ ਉਹ ਤਾਂ ਕੰਮ ਗਿਆ ਕੁੰਡਿਆਂ ਵਾਲਾ, ਡਬਲ ਮਜ਼ਬੂਤੀ ਹੋ ਗਈ।
ਹਾਂ, ਖਰਚਾ ਉਹਨਾਂ ਦਾ ਸੀ। ਇਹ ਡਬਲ ਮਜ਼ਬੂਤੀ ਹੋ ਗਈ ਜੀ ਇਹਨੂੰ।
ਇਧਰੋਂ ਇੱਥੇ ਲੌਕ ਹੋ ਗਿਆ, ਤੁਸੀਂ ਸੋਚਦੇ ਹੋਵੋਗੇ ਨਿਕਲੂ, ਤੇ ਇਹ ਇੱਧਰਲੇ ਪਾਸੇ ਲੌਕ ਹੋ ਜਾਂਦਾ ਵਿੱਚ।
ਪਹਿਲਾਂ ਕੀ ਸੀ, ਇਹ ਨਿਕਲਦਾ ਨਹੀਂਗਾ ਜੀ। ਪਹਿਲਾਂ ਕੀ ਸੀ, ਅਗਲਾ ਸੰਗਲ ਪਵਾ ਲੈਂਦਾ ਸੀ, ਸੰਗਲ ਅੱਧਾ ਦਾ ਰੰਗ ਤਾਰ ਦਿੰਦਾ।
ਠੀਕ ਹੈ, ਤੇ ਇਹਨੂੰ ਟਾਈਟ ਵੀ ਕਰ ਸਕਦੇ ਹਾਂ ਆਪਾਂ, ਜੇ ਤੁਸੀਂ ਟਾਈਟ ਕਰਨਾ, ਢਿੱਲਾ ਕਰਨਾ ਉਹ ਹੋ ਜੂ,
ਹਾਂ, ਜੇ ਮੰਨ ਕੇ ਚਲੋ ਢਿੱਲਾ ਟਾਈਟ ਕਰਨਾ, ਉਹ ਤਾਂ ਚੂੜੀ ਦੇ ਹਿਸਾਬ ਨਾਲ ਹੀ ਹੋ ਜਾਂਦਾ।
ਚੂੜੀ ਦੇ ਹਿਸਾਬ ਨਾਲ ਹੋ ਜੂ। ਤੇ ਹੁਣ ਜਿਵੇਂ ਕਹੀਏ ਪਿੱਛੇ ਆ ਗਏ ਆਪਾਂ, ਹੁਣ ਮੈਨੂੰ ਇਹ ਦੱਸ ਦੇ ਵੀਰੇ ਤੇ ਫਰਸ਼ ਕਿਹੜਾ ਲੱਗਿਆ ਵਾ?
ਫਰਸ਼ ਇਹਦੇ 6 mm ਹੀ ਹੈ ਜੀ, ਟਾਟਾ ਬਗਾਰੋ ਦਾ।
ਠੀਕ ਆ, 6 mm ਦਾ ਫਰਸ਼ ਆ, 10 ਗੇਜ ਦੀਆਂ ਸਾਈਡਾਂ ਆ ਗਈਆਂ, ਆਪਣਾ ਬੈੱਡ ਆ ਗਿਆ 3 ਫੁੱਟ ਹਨਾ, 3 ਫੁੱਟਾ ਬੈੱਡ ਆ ਗਿਆ।
3 ਫੁੱਟਾ ਜੀ। ਚੀਮਾ ਫਾਰਮ ਇਹਨਾਂ ਨੇ ਲੇਜ਼ਰ ਕਟਿੰਗ ਚ ਲਵਾਇਆ ਜੀ।
ਠੀਕ ਹੈ, ਤੇ ਇਹ ਟਰਾਲੀ ਗੰਨੇ ਤੇ ਚੱਲਣੀ ਆ।
ਇਹ ਗੰਨੇ ਤੇ ਚੱਲਣੀ ਹੈ ਜੀ। ਆ 5 ਸਪੋਰਟਾਂ ਬਾਈਆਂ ਨੇ ਕਹਿ ਕੇ ਪਵਾਈਆਂ ਨੇ, ਵੈਸੇ 4 ਪੈਂਦੀਆਂ ਨੇ, ਇਹ 5 ਬਾਈਆਂ ਨੇ ਆਪਦੀ ਡਿਮਾਂਡ ਦੇ ਹਿਸਾਬ ਨਾਲ ਪਵਾਈਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਜਿਵੇਂ ਕਹਿੰਦੇ ਉਹਦਾ ਡਾਲੇ ਵਾਲੀਆਂ ਹੈਵੀ ਪੱਤੀਆਂ ਵੀ ਨਾਲ ਦੇਤੀਆਂ ਵੀਰ ਨੇ, ਕਿਉਂਕਿ ਗੰਨੇ ਤੇ ਜਦੋਂ ਟਰਾਲੀ ਚੱਲਦੀ ਹੈ ਡਾਲਾ ਖੁੱਲਦਾ ਹੈਗਾ ਤੇ ਵਜਨ ਉਹ ਤੇ ਵੀ ਪੂਰਾ ਆਉਂਦਾ।
ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਇਹ ਗੰਨੇ ਤੇ ਚੱਲੀਆਂ। ਤੇ ਆਹ ਰੱਸੇ ਕਸਣ ਵਾਲਾ ਸਿਸਟਮ ਵੀ ਲਾਤਾ ਫਿਰ ਥੱਲੇ।
ਇਹ ਰੱਸੇ ਕਸਣ ਵਾਲੀ ਰੀਲ ਆ ਜੀ, ਅਗਲੇ ਨੂੰ ਰੱਸਾ ਚੱਕਣ ਦੀ ਵਾਰ-ਵਾਰ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਆਪਦਾ ਰੱਸਾ ਇਕੱਠਾ ਕਰੋ ਜਦ ਮਰਜ਼ੀ, ਚਾਹੇ 6 ਮਹੀਨਿਆਂ ਨੂੰ ਖੋਲ ਲਓ।
ਠੀਕ ਹੈ, ਠੀਕ ਹੈ। ਇਹਦੇ ਉੱਤੇ ਰੱਸਾ ਇਕੱਠਾ ਕਰਨਾ, ਉਸ ਤੋਂ ਬਾਅਦ ਇਹਦੇ ਮਿੱਤਰੋ ਹੈਂਡਲ ਇੱਥੇ ਪੈ ਜਾਊਗਾ, ਹੈਂਡਲ ਘੁਮਾਉਣਾ ਬਸ।
ਹਾਂ, ਬਸ ਹੈਂਡਲ ਘੁਮਾਉਣਾ। ਹੈਂਡਲ ਵੀ ਲੱਗ ਰਿਹਾ, ਨਾਰਮਲ ਛੋਟਾ ਤਾਂ ਲੱਗ ਰਿਹਾ, ਜੇ ਅਗਲੇ ਨੇ ਕਈ ਵਾਰ ਦੂਰੋਂ ਘੁਮਾਉਣਾ ਵੀ ਜ਼ੋਰ ਨਹੀਂ ਭਰਦਾ ਤਾਂ ਅਗਲਾ ਹੈਂਡਲ ਵੀ ਪਾ ਸਕਦਾ।
ਠੀਕ ਹੈ, ਠੀਕ ਹੈ, ਤਾਂ ਹੈਂਡਲ ਵੀ ਪਾ ਸਕਦਾ। ਤੇ ਹੁਣ ਇਹ ਟਰਾਲੀ ਦੇ ਆਪਾਂ ਵਜਨ ਦੀ ਗੱਲ ਕਰੀਏ, ਕਿੰਨਾ ਵਜਨ ਆ ਟਰਾਲੀ ਦਾ?
ਵਜਨ ਇਹਦਾ ਟਾਇਰਾਂ ਸਮੇਤ ਹੈ ਜੀ 38.5 ਕੁਇੰਟਲ।
38.5 ਕੁਇੰਟਲ ਵਜਨ ਆ 18 ਫੁੱਟੇ ਟਰਾਲੇ ਦਾ। ਤੇ ਜੇ ਹੁਣ ਵਜਨ ਦੀ ਆਪਾਂ ਗੱਲ ਕਰ ਹੀ ਲਈ, ਜੇ ਬੰਦਾ ਕਹੇ ਵੀ ਮੈਨੂੰ ਯਾਰ ਵਜਨ ਦੇ ਹਿਸਾਬ ਨਾਲ ਟਰਾਲੀ ਚਾਹੀਦੀ, ਜਿਵੇਂ ਕਹਿੰਦਾ ਕਿਲੋਆਂ ਦੇ ਹਿਸਾਬ ਨਾਲ ਤਿਆਰ ਕਰਦੇ ਟਰਾਲੇ, ਉਵੇਂ ਕਰ ਦਿੰਦੇ ਆਪਾਂ?
ਹਾਂਜੀ ਹਾਂ ਜੀ ਹਾਂ, ਕਿਲੋਆਂ ਦੇ ਹਿਸਾਬ ਕਰ ਦਿੰਦੇ ਆਪਾਂ। ਮੰਨ ਕੇ ਚਲੋ 87 ਰੁਪਏ ਕਿਲੋ ਦਿੰਦੇ ਆ ਜੀ MC।
MC, ਠੀਕ ਹੈ,
ਜੇ ਟਾਟਾ ਦਾ ਲੈਣਾ ਤਾਂ 90 ਰੁਪਏ ਫਾਈਨਲ ਰੇਟ ਆ ਜੀ ਆਪਣਾ।
90 ਰੁਪਏ,
ਇਹ ਨਹੀਂ ਹੈਗਾ ਵੀ ਆਪਾਂ ਗਾਹਕ ਨੂੰ ਕਹਿ ਦਈਏ ਵੀਰੇ 90 ਲਵਾਂਗੇ ਤੇ ਜਦੋਂ ਗਾਹਕ ਆਪਣੇ ਕੋਲ ਚੱਲ ਕੇ ਆ ਜੇ ਆਪਾਂ ਕਹਿ ਦਈਏ ਵੀਰੇ 92 ਲਵਾਂਗੇ।
92 ਲਵਾਂਗੇ।
ਨਾ, ਜਿਹੜਾ ਰੇਟ ਫੋਨ ਤੇ ਦੇਤਾ ਉਹੀ ਰੇਟ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੁਣ ਮੈਨੂੰ ਐਂ ਦੱਸ, ਜਿਹੜਾ ਬੰਦਾ ਹੁਣ ਇੱਧਰੋਂ ਤਰਨ ਤਾਰਨ ਕਨੀ ਉਹ ਉੱਥੋਂ ਚੱਲ ਕੇ ਉਹ ਕੀ ਰੇਟ ਦੇਗਾ ਕਿਲੋ ਵਾਲਾ?
ਹਾਂਜੀ,
ਜਮਾ ਬਾਜਬ ਜਿਹਾ ਖਿੱਚ ਕੇ ਜੇ
ਰੇਟ ਸੇਮ ਹੀ ਆ ਫਿਰ। ਬਾਕੀ ਫਿਰ ਵੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਪੇਜ ਨੂੰ ਆਪਣੇ ਨੂੰ ਤੇ ਤੁਹਾਡੇ ਨੂੰ ਫੋਲੋ ਕਰਕੇ ਆਊਗਾ, ਫਿਰ ਵੀ ਆਪਾਂ ਫੁੱਲ ਮਾਨਤਾਨ ਕਰਾਂਗੇ ਬੰਦੇ ਦਾ।
ਦੇਖ ਕੇ। ਠੀਕ ਹੈ, ਮਾਨਤਾਨ ਹੋ ਜਾਊਗਾ।
ਹਾਂ ਜੀ ਹਾਂ, ਇਹ ਨਹੀਂ ਵੀ ਅਗਲਾ ਇਹ ਨਹੀਂ ਕਹਿ ਸਕਦਾ ਵੀਰੇ ਆਪਾਂ ਨੂੰ ਇੰਨੀ ਦੂਰੋਂ ਬੁਲਾ ਕੇ ਆਪਣਾ ਕੁਝ ਵੀ ਨਹੀਂ ਕਰਿਆ ਹੈਗਾ।
ਠੀਕ ਹੈ। ਤੇ ਇਹ ਜੇ ਹੁਣ ਉੱਕੀ ਬੁੱਕੀ ਲੈਣੀ ਹੋਵੇ, ਕਿੰਨੇ ਕੁ ਪੈਸੇ 'ਚ ਤਿਆਰ ਕਰਦੇ?
ਉੱਕੀ ਬੁੱਕੀ ਵੀ ਜਿਵੇਂ ਵੀਰ ਜੀ ਇਹ ਤਿਆਰ ਆ, ਇਹਦੇ ਟਾਇਰ ਵੀ ਨਵੇਂ ਆ, ਸਾਰਾ ਕੁਝ।
ਤੇ ਨਵੇਂ ਟਾਇਰ ਲਾ ਤੇ ਹਿੱਸਾ ਜਮਾ ਸੇਮ 4,10,000 ਦਾ ਟਰਾਲਾ ਮਿਲ ਜੂ।
ਇਹ 4,10,000 ਰੁਪਏ ਦੀ ਆ,
ਤੇ ਉਹ 18 7।
18 7।
ਤੇ ਹੁਣ ਅੱਗੇ ਆ ਗਿਆ 11 6.5, ਇਹ ਆਮ ਹੀ ਚੱਲਦਾ ਆਪਣੇ ਹਨਾ ਇਹ ਸਾਈਜ਼ ਤਾਂ।
ਹਾਂ, ਇਹ ਮਿੱਟੀ ਵਾਸਤੇ ਤਿਆਰ ਹੋਇਆ ਜੀ, ਬਗੈਰ ਬਕਸਿਆਂ ਤੋਂ।
ਠੀਕ ਹੈ,
84 ਦੇ ਉੱਪਰ 84 ਹੈ ਇਹਦੇ।
ਚਾਸੀ ਦੇ ਉੱਪਰ ਚਾਸੀ ਆ, ਬਿਨਾਂ ਬਕਸਿਆਂ ਵਾਲਾ ਆ ਗਿਆ। ਭਰਤ ਵਾਲੀਆਂ ਟਰਾਲੀ ਜਿਵੇਂ ਆਪਾਂ ਕਹਿੰਦੇ ਭਰਤ ਵਾਲਾ ਟਰਾਲਾ ਤਿਆਰ ਕਰਿਆ ਤੇ ਵੀ ਮਿੱਟੀ ਵਿੱਚ ਖੜੇ ਨਾ, ਇਹ ਵੱਡੀ ਗੱਲ ਲਾਈਏ, ਦਿੱਕਤ ਆਉਂਦੀ ਆ।
ਹਾਂ ਜੀ ਹਾਂ ਹਾਂ, ਮਿੱਟੀ ਫਿਰ ਅਗਲੇ ਦਿੱਕਤ ਆਉਂਦੀ ਹੈ ਨਾ ਬਕਸੇ ਕਰਕੇ।
ਤੇ ਟਾਇਰ ਬਾਈ ਵਾਲਾ ਆਪਦੇ ਪਾਉਣੇ ਆ ਉਹਨੇ ਹਨਾ।
ਉਹਨਾਂ ਨੇ ਟਾਇਰ ਆਪਦੇ ਪਾਉਣੇ ਆ, ਆਪਣੇ ਟਾਇਰ ਨੇ ਹੀ 10,000 ਰੁਪਏ ਦਾ ਚੌਕੜਾ। ਜੇ ਕਿਸੇ ਗਾਹਕ ਨੇ ਲੈਣਾ ਹੋਵੇ ਤਾਂ ਲਿਜਾ ਸਕਦਾ, ਨਹੀਂ ਤੇ ਆਪਣੇ ਟਾਇਰ ਤਾਂ ਆਪਦੇ।
ਠੀਕ ਹੈ। ਤੇ ਸਾਰਾ ਮਾਲ ਇਹਦੇ ਵੀ ਲੇਜ਼ਰ ਕਟਿੰਗ ਵਾਲਾ ਲੱਗਿਆ ਵਾ।
ਹਾਂ, ਮਾਲ ਲੇਜ਼ਰ ਕਟਿੰਗ ਦਾ ਜੀ।
ਤੇ ਇਹਦੀਆਂ ਸਾਈਡਾਂ ਤੇ ਜਿਹੜੀ ਆਪਾਂ ਫਰਸ਼ ਦੀ ਗੱਲ ਕਰੀਏ, ਇਹਦੇ ਕਿਹੜਾ ਲੱਗਿਆ ਵਾ?
ਇਹਦਾ 5 mm ਦਾ ਫਰਸ਼ ਹੈ ਜੀ, ਸਾਈਡ 10 ਗੇਜ ਆ,
ਠੀਕ ਹੈ, ਸਾਈਡ 10 ਗਈ ਆ। ਤੇ ਹਿੱਸਾ ਆਪਾਂ ਇਹਦੇ ਕਿਹੜਾ ਲਾਤਾ?
ਹਿੱਸਾ 5 ਇੰਚੀ ਗੋਲ ਆ ਜੀ ਇਹਦਾ,
ਠੀਕ ਹੈ। ਤੇ ਹੱਬ ਕਿੰਨੇ ਨਟੀ ਹੈ?
ਹੱਬ 10 ਨਟੀ ਜੀ, ਟਾਟਾ ਦੀ ਟਰੱਕਾਂ ਵਾਲੀ।
10 ਨਟੀ ਹੱਬ ਆ ਜੀ, 5 ਇੰਚ ਹਿੱਸਾ। ਠੀਕ ਹੈ, ਟਰੱਕਾਂ ਵਾਲੀ ਆ ਗਈ, ਟਰੱਕਾਂ ਵਾਲੀ ਹੱਬ ਲੱਗੀ ਆ ਸੱਜਣੋਂ।
ਹਾਂ ਜੀ ਹਾਂ,
ਤੇ ਟਰਾਲਾ ਇਹ ਵੀ ਹੱਬ ਹੈਵੀ ਲੱਗਦਾ ਯਾਰ, ਪੂਰਾ ਬਣਿਆ ਵਾ। ਵਜਨ ਕਿੰਨਾ ਹੈ ਟਰਾਲੇ ਦਾ?
ਇਹ ਹੈ ਜੀ 23.5 ਦੇ ਲਗਭਗ ਆ, ਬਗੈਰ ਸਣੇ ਟਾਇਰ, ਸਣੇ ਟਾਇਰ 23 23.5 ਦੇ ਲਗਭਗ ਆ।
ਠੀਕ ਹੈ, 23.5 ਦੇ ਸਣੇ ਟਾਇਰ, 23 ਕੁਇੰਟਲ ਵਜਨ ਆ।
ਹਲੇ ਤੋਲਿਆ ਨਹੀਂ, ਜਿੱਦੇ ਗਾਹਕ ਲੈਣ ਆਊਗਾ ਨਾਲ ਦੀ ਨਾਲ ਹੀ ਵਜਨ ਕਰਾ ਦੇ ਸਿੱਧਾ ਕੰਡੇ ਤੇ।
ਠੀਕ ਹੈ, ਵੀ ਕੰਡੇ ਤੇ ਚੜ ਜੂ ਉਦੋਂ। ਠੀਕ ਹੈ। ਤੇ ਹਾਈਡ੍ਰੋਲਿਕ ਜੈਕ ਇਹਦੇ ਸਿੰਗਲ ਇਧਰਲੇ ਪਾਸੇ ਤਾਂ ਜਿਵੇਂ ਕਿ ਜਿਹੜਾ ਦੇਖੀ ਉਹਨਾਂ ਨੂੰ ਪਤਾ ਹੀ ਹੈ ਵੀ 18 ਫੁੱਟੀ ਹੈ, ਜੋ 16 ਤੋਂ ਲੰਘ ਗਈ ਡਬਲ ਜੈਕ ਹੀ ਲੱਗਦੇ ਆ।
ਹਾਂ, ਡਬਲ।
ਠੀਕ ਹੈ। ਤੇ ਜਿਵੇਂ ਹੁਣ ਆਹ ਟਰਾਲਾ ਆ ਗਿਆ, ਇਹ ਕਿੰਨੇ ਚ ਤਿਆਰ ਹੋ ਗਿਆ ਆਪਣਾ?
ਇਹ ਮੰਨ ਕੇ ਚਲੋ ਜੀ ਬਗੈਰ ਟਾਇਰਾਂ ਤੋਂ 1,90,000 ਰੁਪਏ ਦਾ ਉਹਨਾਂ ਨੂੰ ਪਿਆਗਾ।
ਬਿਨਾਂ ਟਾਇਰਾਂ ਤੋਂ, ਬਿਨਾਂ ਟਾਇਰਾਂ ਤੋਂ 1,90,000 ਦਾ।
ਹਾਂ, ਬਿਨਾਂ ਟਾਇਰਾਂ ਤੋਂ ਜੇ ਵਜਨ ਦੇ ਹਿਸਾਬ ਨਾਲ।
ਤੇ ਆਹ ਇਧਰਲੇ ਪਾਸੇ ਸਾਈਡ ਜੇ ਤੇ ਖੜਾ ਟਰਾਲਾ, ਇਹਦਾ ਸਾਈਜ਼ ਕੀ ਆ?
ਇਹ 14 7 ਆ ਜੀ।
14 7 ਸਾਈਜ਼ ਆ ਟਰਾਲੇ ਦਾ ਸੱਜਣੋ। ਤੇ ਇਹਦੇ ਵੀ ਜਿਵੇਂ ਕਿ ਸਾਈਡਾਂ ਤਾਂ 10 ਗੇਜ ਹੀ ਲਾਉਣਾ, ਇਹ ਤਾਂ ਹੁਣ ਮੈਨੂੰ ਕਲੀਅਰ ਹੋ ਗਿਆ, ਇਹਦੇ ਵੀ 10 ਗੇਜ ਆ, ਇਹਦੇ ਵੀ 10 ਗੇਜ ਆ।
ਹਾਂ, ਸਾਈਡਾਂ ਦਾ 10, ਸਾਈਡ 10 ਗਏ ਜੀ ਆ।
ਤੇ ਫਰਸ਼
ਫਰਸ਼ ਇਹਦਾ ਵੀ 5 mm ਦਾ ਜੀ।
5 mm ਦਾ ਫਰਸ਼ ਆ ਤੇ ਹਿੱਸਾ?
ਹਿੱਸਾ 5 ਇੰਚੀ ਗੋਲ ਆ ਜੀ।
5 ਇੰਚੀ ਗੋਲ ਹਿੱਸਾ ਆ ਗਿਆ ਤੇ ਹੱਬ ਆ ਗਈ 10 ਨਟੀ, ਮੱਸੀ ਗਾਟੇ ਦੇ ਵਿੱਚ ਆ ਗਿਆ।
10 ਨਟੀ।
ਇਹ ਟਰਾਲੇ ਦਾ ਵਜਨ ਕਿੰਨਾ?
ਇਹ 26 ਕੁਆਂਟਲ ਆ ਜੀ ਟਾਇਰਾਂ ਸਣੇ।
ਟਾਇਰਾਂ ਸਣੇ 26 ਕੁਇੰਟਲ ਵਜਨ ਆ, 14 7 ਸਾਈਜ਼ ਆ ਟਰਾਲੇ ਦਾ। ਤੇ ਇਹ ਹੁਣ ਕਿੰਨੇ ਚ ਤਿਆਰ ਹੋ ਗਿਆ?
ਇਹ 2,25,000 ਦਾ ਆਪਾਂ ਦਿੱਤਾ ਹੋਇਆ ਜੀ, ਗਾਹਕ ਦਾ ਆਪਣਾ ਨਹੀਂ ਹੈਗਾ।
ਠੀਕ ਹੈ। 2 ਲੱਖ ਬਣਾ ਤਾਂ ਦਊਂਗੇ ਇਹਦੇ ਨਾਲ ਦਾ।
ਹਾਂ, ਅਗਲੇ ਦੀ ਸਾਈ ਆਈ ਹੋਈ ਆਪਣੇ ਕਨੀ 50,000। ਹਾਂ ਹਾਂ, ਬਣਾ ਦਾਂਗੇ, ਬਣਾਉਣ ਨੂੰ ਤਾਂ ਆਪਾਂ ਬਣਾ ਹੀ ਰਹੇ ਹਾਂ ਜੀ ਡੇਲੀ ਦੋ।
ਠੀਕ ਹੈ, ਠੀਕ ਹੈ। ਤੇ ਜਿਵੇਂ ਆਹ ਤਾਂ ਚਲੋ ਵੱਡੇ ਸਾਈਜ਼ ਦੇ ਵਿੱਚ ਆ ਗਿਆ ਆਪਣੇ, ਹੁਣ 14 7 ਜਿਵੇਂ ਆਹ ਸਾਈਜ਼ ਦੇਖਿਆ, ਇਹ ਟਰਾਲਾ ਆਪਾਂ ਜਿਵੇਂ ਤੁਹਾਡੇ ਕੋਲ ਆਰਡਰ ਆ ਗਿਆ, ਬੰਦੇ ਨੇ ਆਪਦੀ ਸਾਈ ਵਗੈਰਾ ਪਾਤੀ, ਉਦੋਂ ਬਾਅਦ ਦੇ ਵਿੱਚ ਕਿੰਨੇ ਟਾਈਮ 'ਚ ਤੁਸੀਂ ਤਿਆਰ ਕਰ ਦੇਣਾ ਟਰਾਲਾ?
ਉਸ ਤੋਂ ਬਾਅਦ ਮੈਕਸਿਮਮ ਮੰਨ ਕੇ ਚਲੋ ਜੀ, ਜੇ ਤਾਂ ਮੌਕੇ ਤੇ ਪੀਸ ਖੜਾ ਤਾਂ ਅਗਲੇ ਨੂੰ ਤੁਰਤ ਪੈਰ ਹੀ ਦੇ ਦਈਦਾ ਵੀ ਆ ਜਾ ਭਰਾਵਾ, ਲੈ ਜਾ ਆਪਦਾ।
ਠੀਕ ਹੈ, ਤੁਰਤ ਪੈਰੀ ਮਿਲ ਜਾਂਦਾ। ਕਿਆ ਬਾਤ ਹੈ। ਠੀਕ ਹੈ,
ਜੇ ਨਹੀਂ ਖੜਾ ਤਾਂ ਮੰਨ ਕੇ ਚਲੋ ਜਿਵੇਂ ਜਿਵੇਂ ਆਰਡਰ ਨੇ ਜੀ, 10 ਤੋਂ 15 ਦਿਨ ਮੈਕਸਿਮਮ ਚਾਹੀਦੇ ਨੇ ਉਹਦੇ ਵਾਸਤੇ ਤਿਆਰ ਕਰਨ ਵਾਸਤੇ।
ਚਾਹੀਦੇ ਨੇ ਤਿਆਰ ਕਰਨ ਵਾਸਤੇ।
ਇਹ ਨਹੀਂ ਹੈ ਵੀ ਆਪਾਂ ਅਗਲੇ ਨੂੰ ਪੇਂਟ ਕਰਕੇ ਹੀ ਦਿਖਾਣਾ। ਜੇ ਅਗਲੇ ਦੀ ਕਈ ਵਾਰ ਅਗਲੇ ਨੂੰ ਇਹ ਹੁੰਦਾ ਯਾਰ ਕਦੇ ਪਟੀਨ ਤਾਂ ਨਹੀਂ ਭਰੀ ਜਾਂਦੇ, ਤਾਂ ਆਪਾਂ ਪੇਂਟ ਤੋਂ ਪਹਿਲਾਂ ਚੈੱਕ ਕਰਾ ਦਿੰਦੇ
ਠੀਕ ਹੈ। ਤੇ ਬਾਕੀ ਯਾਰ ਸਫਾਈ ਆ ਜਿਹੜੀ ਆਹ ਜਿਹੜੀਆਂ ਐਂਗਲਾਂ ਲੱਗੀਆਂ ਹੋਈਆਂ ਨੇ, ਇਹਦੇ ਬਣਾ ਲਿਆ ਕੈਮਰਾ, ਇੱਥੋਂ ਪਤਾ ਲੱਗ ਜਾਂਦਾ, ਕਿਉਂਕਿ ਇੱਥੇ ਫਿਰ ਲੇੜਾਂ ਲੱਗ ਜਾਂਦੀਆਂ, ਲੇੜਾਂ ਦੇ ਉੱਤੇ ਤੋਂ ਬਾਅਦ ਚ ਗ੍ਰਾਈਂਡਰ ਵਗੈਰਾ ਵੱਜ ਕੇ ਪੂਰੀ ਸਫਾਈ ਹੁੰਦੀ ਆ, ਫੇਰ ਹੀ ਪੇਂਟ ਚੱਜ ਵਧੀਆ ਤਰੀਕੇ ਨਾਲ ਹੁੰਦਾ ਹੈਗਾ, ਕਿਉਂਕਿ ਜੇ ਇੱਥੇ ਪਟੀਨ ਭਰਨਗੇ, ਆਹ ਇੰਨੀ ਡੂੰਘੀ ਇੱਥੇ ਬਣ ਦੂਗੀ ਨਹੀਂ ਕਿਸੇ ਹਿਸਾਬ ਨਾਲ ਵੀ।
ਹਾਂ। ਹਾਂ, ਫੇਰ ਹੀ ਪੇਂਟ। ਇਹ ਕਿਸੇ ਹਿਸਾਬ ਨਾਲ ਵੀ ਜੇ ਪਟੀਨ ਭਰੀ ਜਾਵੇ ਜੀ, ਤੁਸੀਂ ਆਪ ਦੇਖੋ ਵੀ ਜੇ ਆਪਾਂ ਪਟੀਨ ਭਰੀਏ ਨਾ ਇਹ 'ਚ, ਇਹ ਆਪਣੇ ਆਪ ਉੱਤੇ ਉੱਠ ਜੂਗੀ। ਇਹ ਡੂੰਗੀ ਕਾਹਤੋਂ ਆ? ਤਾਂ ਹੀ ਆ ਇਹ ਡੂੰਗੀ।
ਗ੍ਰਾਈਂਡਰ ਵੱਜ ਕੇ ਪਹਿਲਾਂ ਵੈਲਡ ਹੋਇਆ, ਉਦੋਂ ਬਾਅਦ ਚ ਗ੍ਰਾਈਂਡਰ ਵੱਜਿਆ, ਜਮਾਂ ਐ ਜਿਵੇਂ ਕਿ ਪੂਰੀ ਫੁੱਲ ਸਫਾਈ ਫੇਰ ਹੀ ਪੇਂਟ ਦੀ ਆਈ ਵੀ ਆ। ਤੇ ਬਾਕੀ ਮੰਜਾ ਵਗੈਰਾ ਨਾਲ ਲੱਗਿਆ ਗੰਨੇ ਵਾਲੇ ਦੇ। ਤੇ ਦੱਬ ਕੇ ਹੁਣ ਮਿੱਤਰੋ ਵੀਡੀਓ ਸ਼ੇਅਰ ਤੁਸੀਂ ਕਰਨੀ ਆ। ਤੇ ਮੈਨੂੰ ਹੁਣ ਐ ਦੱਸ ਦੇ ਲਖਵੀਰ, ਆਪਣਾ ਐਡਰੈਸ ਕਿੱਥੇ ਆ?
ਆਪਣਾ ਸਮਾਣਾ ਸ਼ਹਿਰ ਆ ਜੀ, ਪਟਿਆਲਾ ਜ਼ਿਲ੍ਹਾ, ਕਕਰਾਲਾ ਭਾਈ ਕਾ ਪਿੰਡ ਆ ਜੀ ਆਪਣਾ।
ਹਾਂਜੀ, ਪਟਿਆਲਾ ਜ਼ਿਲ੍ਹਾ, ਕਕਰਾਲਾ ਭਾਈ ਕਾ ਪਿੰਡ ਆ, ਸ਼ਹਿਰ ਪੈਂਦਾ ਸਮਾਣਾ, ਜ਼ਿਲ੍ਹਾ ਲੱਗਦਾ ਪਟਿਆਲਾ। ਤੇ ਨੰਬਰ ਕਿੰਨਾ ਆਪਣਾ?
ਨੰਬਰ 98151 92118 ਜੀ।
98151 92118, ਇਹ ਵੀਰਾਂ ਦਾ ਮੋਬਾਈਲ ਨੰਬਰ ਆ।
92118।
ਤੇ ਮਿੱਤਰੋ ਇਹ ਹੁਣ ਜਿਹੜੀ ਆਪਣੀ ਫਰਮ ਆ, ਇਹਦਾ ਨਾਂ ਕੀ ਆ ਆਪਣੀ ਫਰਮ ਦਾ?
Gurbachan Singh and sons ਜੀ।
ਗੁਰਬਚਨ ਸਿੰਘ ਐਂਡ ਸੰਸ। ਤੇ ਬਾਕੀ ਜਿਵੇਂ ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ, ਉਹਦੇ ਉੱਤੇ ਸਾਰੀ ਡਿਟੇਲ ਵੀਰਾਂ ਦੀ ਲਿਖੀ ਵੀ ਆ। ਕੋਈ ਵੀ ਟਰਾਲਾ ਤਿਆਰ ਕਰਾਉਣਾ ਜਾਂ ਚਾਹੇ ਬਾਹਰ ਬੈਠੇ ਵੀਰ ਨੇ ਕਰਾਉਣਾ, ਜਿਵੇਂ ਕਹਿ ਦਈਏ ਬਾਈਆਂ ਨਾਲ ਆਪਾਂ ਪਹਿਲਾਂ ਕਸਟਮਰ ਨਾਲ ਇਹੀ ਗੱਲ ਕਰਵਾਈ ਤੁਹਾਡੀ, ਕਿਉਂਕਿ ਜਦੋਂ ਚੀਜ਼ ਜਿਹੜਾ ਬੰਦਾ ਲੈਂਦਾ ਉਹਨੂੰ ਵੱਧ ਪਤਾ ਹੁੰਦਾ ਕਿ ਨਹੀਂ?
ਹਾਂ, ਉਹਨੂੰ ਵੱਧ ਪਤਾ ਹੁੰਦਾ। ਪਹਿਲਾਂ ਵੀ ਆਪਣੇ ਕੋਲ ਦੁਬਈ ਤੋਂ ਵੀਰ ਦਾ ਆਰਡਰ ਸੀਗਾ, ਬਾਈ ਆਪ ਆਏ ਵੀ ਨਹੀਂ, ਉਹਨਾਂ ਦੇ ਘਰਦਿਆਂ ਨੂੰ ਸਰਪ੍ਰਾਈਜ਼ ਦਿੱਤਾ ਉਹਨਾਂ ਨੇ।
ਠੀਕ ਹੈ, ਉਹੀ ਚੀਜ਼ ਆ। ਜਿਹੜੇ ਵੀਰ ਹੁਣ ਬਾਹਰ ਬੈਠੇ ਆ ਉਹ ਆਉਂਦੇ ਨਹੀਂ, ਉਹਨਾਂ ਨੂੰ ਕੀ ਚੀਜ਼ ਹੁੰਦਾ ਵੀ ਸਾਡੀ ਚੀਜ਼ ਵਧੀਆ ਬਣ ਜੇ। ਜਿਵੇਂ ਤੁਸੀਂ ਬਾਈ ਨੂੰ ਆਰਡਰ ਦੇਤਾ, ਇਹ ਤੁਹਾਡਾ ਟਰਾਲਾ ਜਿੱਦੇ ਚਾਸੀ ਲੱਗ ਗਈ ਉਦੋਂ ਵੀਡੀਓ ਮਿਲੂ ਤੁਹਾਨੂੰ, ਜਿੱਦੇ ਉਹਦੇ ਸੈੱਲ ਤਿਆਰ ਕਰਨ ਲੱਗ ਗਏ ਉਦੋਂ ਵੀਡੀਓ ਮਿਲੂ, ਰੰਗ ਤੋਂ ਪਹਿਲਾਂ ਤਿਆਰ ਹੋ ਗਈ ਫੇਰ ਵੀਡੀਓ ਮਿਲੂ, ਰੰਗ ਹੋ ਕੇ ਫੇਰ ਵੀਡੀਓ ਮਿਲੂ।
ਹਾਂ ਹਾਂ, ਰੰਗ ਹੋ ਕੇ ਤਾਂ ਅਗਲਾ ਦੇਖਣ ਵੀ ਆ ਸਕਦਾ।
ਜਿਵੇਂ ਕਹਦੀਏ ਤਸੱਲੀਆਂ ਪੂਰੀਆਂ ਫੁੱਲ ਕਰਾ ਦਿੰਦੇ ਆ ਬਾਈ ਯਾਰ ਅੱਗੇ। ਤੇ ਦੱਬ ਕੇ ਹੁਣ ਸ਼ੇਅਰ ਵੀਡੀਓ ਤੁਸੀਂ ਕਰਨੀ ਆ। ਤੇ ਸੋ ਬਹੁਤ ਬਹੁਤ ਧੰਨਵਾਦ ਬਾਈ ਲਖਵੀਰ ਸਮਾਂ ਦੇਣ ਲਈ।
ਧੰਨਵਾਦ ਬਾਈ।